ਸ਼ਾਂਤੀ ਐਕਟ ਦੋ ਹਜ਼ਾਰ ਪੱਚੀ, ਵਿਕਾਸ ਦੇ ਨਾਂ ਤੇ corporate ਲੁੱਟ ਅਤੇ ਲੋਕਾਂ ਦੀ ਸੁਰੱਖਿਆ ਨਾਲ ਖਿਲਵਾੜ। ਸਾਥੀਓ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਕੇਂਦਰ ਸਰਕਾਰ ਵੱਲੋਂ ਪੇਸ਼ ਕੀਤਾ ਗਿਆ ਸ਼ਾਂਤੀ ਐਕਟ ਦੋ ਹਜ਼ਾਰ ਪੱਚੀ ਭਾਰਤ ਵਿੱਚ ਪਰਮਾਣੂ ਊਰਜਾ ਦੇ ਖੇਤਰ ਵਿੱਚ ਇੱਕ ਖਤਰਨਾਕ ਮੋੜ ਨੂੰ ਦਰਸਾਉਂਦਾ ਹੈ। ਇਸ ਕਾਨੂੰਨ ਨੂੰ ਸਥਾਈ ਵਿਕਾਸ ਅਤੇ ਸਾਫ਼ ਊਰਜਾ ਦੇ ਨਾਅਰਿਆਂ ਨਾਲ ਪੇਸ਼ ਕੀਤਾ ਜਾ ਰਿਹਾ ਹੈ, ਪਰ ਹਕੀਕਤ ਵਿੱਚ ਇਹ ਕਾਨੂੰਨ ਪਰਮਾਣੂ ਖੇਤਰ ਨੂੰ corporate ਅਤੇ ਵਿਦੇਸ਼ੀ ਪੂੰਜੀ ਲਈ ਖੋਲ੍ਹਣ ਦੀ ਲੁਕਵੀਂ ਯੋਜਨਾ ਹੈ, ਜਿਸ ਦਾ ਭਾਰ ਆਖਰਕਾਰ ਆਮ ਲੋਕਾਂ, ਮਜ਼ਦੂਰਾਂ ਅਤੇ ਵਾਤਾਵਰਣ ਤੇ ਪੈਣਾ ਹੈ। ਪਰਮਾਣੂ ਊਰਜਾ ਭਾਰਤ ਵਿੱਚ ਉੱਨੀ ਸੌ ਸੰਤਾਲੀ ਤੋਂ ਹੀ ਸਰਕਾਰੀ ਏਕਾਧਿਕਾਰ ਰਿਹਾ ਹੈ, ਕਿਉਂਕਿ ਇਸ ਨਾਲ ਜੁੜੇ ਖਤਰੇ ਅਤੀ ਗੰਭੀਰ ਹਨ। ਪਰ ਸ਼ਾਂਤੀ ਐਕਟ ਦੇ ਜ਼ਰੀਏ ਇਸ ਮੋਨੋਪੋਲੀ ਨੂੰ ਤੋੜ ਕੇ ਨਿੱਜੀ ਕੰਪਨੀਆਂ ਨੂੰ ਸਿੱਧੇ ਤੌਰ ਤੇ ਉਣੰਜਾ ਫੀਸਦੀ ਤੱਕ ਹਿੱਸੇਦਾਰੀ ਅਤੇ ਅਸਿੱਧੇ ਤੌਰ ਤੇ ਸੌ ਫੀਸਦੀ ਵਿਦੇਸ਼ੀ ਨਿਵੇਸ਼ ਦੀ ਛੋਟ ਦਿੱਤੀ ਜਾ ਰਹੀ ਹੈ। ਇਹ ਕਦਮ ਨਾ ਸਿਰਫ ਰਾਸ਼ਟਰੀ ਸੁਰੱਖਿਆ ਲਈ ਚਿੰਤਾਜਨਕ ਹੈ, ਸਗੋਂ ਇਹ ਸਾਬਤ ਕਰਦਾ ਹੈ ਕਿ ਸਰਕਾਰ ਲੋਕ ਹਿੱਤ ਦੀ ਥਾਂ corporate ਹਿੱਤਾਂ ਨੂੰ ਪਹਿਲ ਦੇ ਰਹੀ ਹੈ। ਇਸ ਕਾਨੂੰਨ ਦਾ ਸਭ ਤੋਂ ਖਤਰਨਾਕ ਪੱਖ ਨਿਊਕਲੀਅਰ ਹਾਦਸਿਆਂ ਦੀ ਜ਼ਿੰਮੇਵਾਰੀ ਨਾਲ ਜੁੜਿਆ ਹੈ। Civil Liability for Nuclear Damage Act ਦੋ ਹਜ਼ਾਰ ਦਸ ਹਾਦਸੇ ਦੀ ਸਥਿਤੀ ਵਿੱਚ ਕੰਪਨੀ ਨੂੰ ਜ਼ਿੰਮੇਵਾਰ ਠਹਿਰਾਉਂਦਾ ਹੈ, ਪਰ ਸ਼ਾਂਤੀ ਐਕਟ ਹੇਠ ਇਸ ਜ਼ਿੰਮੇਵਾਰੀ ਨੂੰ ਘਟਾਉਣ ਜਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦਾ ਸਿੱਧਾ ਅਰਥ ਹੈ ਕਿ ਜੇ ਕੱਲ੍ਹ ਨੂੰ ਕੋਈ ਪਰਮਾਣੂ ਹਾਦਸਾ ਵਾਪਰਦਾ ਹੈ, ਤਾਂ corporate ਕੰਪਨੀਆਂ ਬਚ ਜਾਣਗੀਆਂ ਅਤੇ ਨੁਕਸਾਨ ਦੀ ਭਰਪਾਈ ਲੋਕਾਂ ਨੂੰ ਆਪਣੇ ਟੈਕਸਾਂ ਰਾਹੀਂ ਕਰਨੀ ਪਵੇਗੀ। ਸਰਕਾਰ ਦੋ ਹਜ਼ਾਰ ਇਕੱਤੀ ਤੋਂ ਬੱਤੀ ਤੱਕ ਪਰਮਾਣੂ ਬਿਜਲੀ ਸਮਰੱਥਾ ਨੂੰ ਬਾਈ ਗੀਗਾਵਾਟ ਅਤੇ ਦੋ ਹਜ਼ਾਰ ਸੰਤਾਲੀ ਤੱਕ ਸੌ ਗੀਗਾਵਾਟ ਤੱਕ ਲੈ ਜਾਣਾ ਚਾਹੁੰਦੀ ਹੈ। ਇਸ ਦਾ ਮਤਲਬ ਹੈ ਕਿ ਦਰਜਨਾਂ ਨਵੇਂ ਪਰਮਾਣੂ ਪਲਾਂਟ ਲਗਾਏ ਜਾਣਗੇ, ਜਿਨ੍ਹਾਂ ਲਈ ਵੱਡੇ ਪੱਧਰ ਤੇ ਜ਼ਮੀਨ, ਪਾਣੀ ਅਤੇ ਕੁਦਰਤੀ ਸਰੋਤਾਂ ਦੀ ਲੁੱਟ ਕੀਤੀ ਜਾਵੇਗੀ। ਤਜਰਬਾ ਦੱਸਦਾ ਹੈ ਕਿ ਇਸ ਤਰ੍ਹਾਂ ਦੇ ਪ੍ਰੋਜੈਕਟਾਂ ਵਿੱਚ ਸਭ ਤੋਂ ਵੱਧ ਨੁਕਸਾਨ ਕਿਸਾਨਾਂ, ਮਛੇਰਿਆਂ ਅਤੇ ਸਥਾਨਕ ਲੋਕਾਂ ਨੂੰ ਝੱਲਣਾ ਪੈਂਦਾ ਹੈ, ਜਿਨ੍ਹਾਂ ਦੀ ਰਜ਼ਾਮੰਦੀ ਬਿਨਾਂ ਜ਼ਬਰੀ ਜ਼ਮੀਨ ਅਧਿਗ੍ਰਹਿਣ ਕੀਤੀ ਜਾਂਦੀ ਹੈ। ਪਰਮਾਣੂ ਊਰਜਾ ਨੂੰ ਸੁਰੱਖਿਅਤ ਅਤੇ ਸਾਫ਼ ਦੱਸਣਾ ਇੱਕ ਵੱਡਾ ਭਰਮ ਹੈ। ਚਰਨੋਬਿਲ ਅਤੇ ਫੁਕੂਸ਼ੀਮਾ ਵਰਗੀਆਂ ਤਬਾਹਕਾਰੀ ਘਟਨਾਵਾਂ ਅਜੇ ਵੀ ਮਨੁੱਖਤਾ ਲਈ ਚੇਤਾਵਨੀ ਹਨ। ਰੇਡੀਏਸ਼ਨ ਦਾ ਅਸਰ ਪੀੜ੍ਹੀਆਂ ਤੱਕ ਰਹਿੰਦਾ ਹੈ ਤੇ ਪਰਮਾਣੂ ਕਚਰੇ ਦਾ ਸੁਰੱਖਿਅਤ ਨਿਪਟਾਰਾ ਅਜੇ ਤੱਕ ਦੁਨੀਆ ਦਾ ਕੋਈ ਵੀ ਦੇਸ਼ ਪੂਰੀ ਤਰ੍ਹਾਂ ਨਹੀਂ ਕਰ ਸਕਿਆ। ਜਿਸ ਢੰਗ ਨਾਲ ਸਰਕਾਰ ਨੇ ਪਰਮਾਣੂ ਪਲਾਂਟਾਂ ਦੀ ਗਿਣਤੀ ਵਧਾਉਣ ਦਾ ਟੀਚਾ ਰੱਖਿਆ ਹੈ, ਉਸ ਤਰ੍ਹਾਂ ਪਰਮਾਣੂ ਵੇਸਟ ਦੇ ਪ੍ਰਬੰਧ ਦਾ ਕੋਈ ਟੀਚਾ ਨਹੀਂ ਰੱਖਿਆ। ਪਹਿਲੀਆਂ ਰਿਪੋਰਟਾਂ ਵੀ ਇਹੋ ਦਰਸਾਉਂਦੀਆਂ ਹਨ ਕਿ ਵਿਦੇਸ਼ਾਂ ਵਿਚਲੇ ਯੂਰੇਨੀਅਮ ਨਾਲ ਚੱਲਣ ਵਾਲੇ ਪ੍ਰੋਜੈਕਟਾਂ ਦੀ ਵੇਸਟ ਡੰਪ ਕਰਨ ਦੀ ਥਾਂ ਵੀ ਭਾਰਤ ਦੇ ਸਮੁੰਦਰ ਬਣੇ ਹੋਏ ਹਨ।
ਪਰਮਾਣੂ ਪਲਾਂਟ ਅਕਸਰ ਨਦੀਆਂ ਜਾਂ ਸਮੁੰਦਰ ਦੇ ਕੰਢਿਆਂ ਤੇ ਲਾਏ ਜਾਂਦੇ ਹਨ, ਕਿਉਂਕਿ ਇਸ ਨੂੰ ਭਾਫ਼ ਦੀ ਜ਼ਰੂਰਤ ਪੈਂਦੀ ਹੈ। ਇਸ ਨਾਲ ਸਮੁੰਦਰ ਤੇ ਨਦੀਆਂ ਦਾ ਪਾਣੀ ਖਰਾਬ ਹੁੰਦਾ ਹੈ। ਖਰਾਬ ਹੋਏ ਪਾਣੀ ਨਾਲ ਜਿੱਥੇ ਲਾਇਲਾਜ ਰੋਗ ਫੈਲਣਗੇ, ਉੱਥੇ ਪਾਣੀ ਵਿਚਲੇ ਜੀਵਾਂ ਦਾ ਵੀ ਖਾਤਮਾ ਹੋਣਾ ਹੈ। ਪਾਣੀ ਦੀ ਵਧੇਰੇ ਵਰਤੋਂ ਵਾਲੇ ਇਹ ਪਲਾਂਟ ਸਥਾਨਕ ਵਸੋਂ ਨੂੰ ਪੀਣ ਵਾਲੇ ਪਾਣੀ ਤੇ ਖੇਤਾਂ ਲਈ ਪਾਣੀ ਲਈ ਵੀ ਦਿੱਕਤ ਪੈਦਾ ਕਰਨਗੇ। ਇਸ ਤੋਂ ਇਲਾਵਾ ਪਰਮਾਣੂ ਊਰਜਾ ਬਹੁਤ ਮਹਿੰਗੀ ਹੈ। ਇਸ ਦੀ ਲਾਗਤ ਆਖਰਕਾਰ ਬਿਜਲੀ ਦੇ ਰੇਟ ਵਧਾ ਕੇ ਅਤੇ ਸਰਕਾਰੀ ਖਜ਼ਾਨੇ ਤੋਂ ਸਬਸਿਡੀ ਦੇ ਕੇ ਆਮ ਲੋਕਾਂ ਤੋਂ ਹੀ ਵਸੂਲ ਕੀਤੀ ਜਾਂਦੀ ਹੈ। ਜਦਕਿ ਸੂਰਜੀ ਅਤੇ ਪੌਣ ਊਰਜਾ ਵਰਗੇ ਨਵੀਨੀਕਰਨਯੋਗ ਸਰੋਤ ਸਸਤੇ, ਸੁਰੱਖਿਅਤ ਅਤੇ ਰੁਜ਼ਗਾਰ ਪੈਦਾ ਕਰਨ ਵਾਲੇ ਹਨ। ਫਿਰ ਵੀ ਸਰਕਾਰ ਉਹਨਾਂ ਦੀ ਥਾਂ ਪਰਮਾਣੂ ਊਰਜਾ ਨੂੰ ਤਰਜੀਹ ਦੇ ਰਹੀ ਹੈ। ਇਹ corporate ਦਬਾਅ ਦਾ ਸਾਫ਼ ਸਬੂਤ ਹੈ। ਅਸਲ ਵਿੱਚ ਇਹ ਕਾਨੂੰਨ ਅਮਰੀਕਾ ਰਾਹੀਂ ਪਿਛਲੇ ਦਰਵਾਜ਼ੇ ਰਾਹੀਂ ਹੋਏ ਸਮਝੌਤੇ ਤਹਿਤ ਆਇਆ ਹੈ। ਇਹ ਅਮਰੀਕਨ ਟ੍ਰੇਡ ਵਾਰ ਦਾ ਸਿੱਟਾ ਹੈ, ਜਿਸ ਤਹਿਤ ਅਮਰੀਕਾ ਖੇਤੀ, ਡੇਅਰੀ ਅਤੇ ਹੋਰ ਖੇਤਰਾਂ ਨੂੰ ਖੁਲ੍ਹਵਾਉਣਾ ਚਾਹੁੰਦੀ ਸੀ, ਜੋ ਮੋਦੀ ਸਰਕਾਰ ਦੀਆਂ ਫਿਲਹਾਲ ਰਾਜਨੀਤਿਕ ਮਜਬੂਰੀਆਂ ਕਾਰਨ ਮੁਸ਼ਕਲ ਹੈ। ਭਾਰਤ ਦੀ ਆਰਥਿਕਤਾ ਅੱਜ ਵੀ ਮੁੱਖ ਤੌਰ ਤੇ ਖੇਤੀ ਤੇ ਨਿਰਭਰ ਹੈ। ਸਰਕਾਰ ਇਸ ਖੇਤਰ ਨੂੰ ਵਿਦੇਸ਼ੀ ਨਿਵੇਸ਼ ਲਈ ਖੋਲ੍ਹ ਕੇ ਲੋਕਾਂ ਦੇ ਵੱਡੇ ਹਿੱਸੇ ਦਾ ਵਿਰੋਧ ਨਹੀਂ ਸਹੇੜਨਾ ਚਾਹੁੰਦੀ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਅਮਰੀਕਾ ਨੇ ਪੰਜਾਹ ਫੀਸਦੀ ਟੈਕਸ ਦੀ ਧਮਕੀ ਦੇ ਕੇ ਇਹ ਸਮਝੌਤਾ ਕਰਵਾਇਆ ਹੈ। ਇਸ ਦਾ ਦੂਸਰਾ ਪਹਿਲੂ ਫਰਾਂਸ ਦਾ ਵੀ ਭਾਰਤ ਤੇ ਨਵਾਂ ਕਾਨੂੰਨ ਲਿਆਉਣ ਲਈ ਦਬਾਅ ਸੀ। ਪਰਮਾਣੂ ਪਲਾਂਟਾਂ ਵਿੱਚ ਅਮਰੀਕਾ, ਰੂਸ, ਫਰਾਂਸ ਤੇ ਆਸਟ੍ਰੇਲੀਆ ਭਾਰਤ ਦਾ ਸਹਿਯੋਗ ਕਰਦੇ ਰਹੇ ਹਨ। ਆਸਟ੍ਰੇਲੀਆ ਯੂਰੇਨੀਅਮ ਸਪਲਾਈ ਦਾ ਮੁੱਖ ਸਰੋਤ ਰਿਹਾ ਹੈ। ਪਿਛਲੇ ਸਮੇਂ ਫਰਾਂਸ ਦੀ ਕੰਪਨੀ ਈ ਡੀ ਐਫ ਨਾਲ ਜੈਂਤਾਪੁਰ ਵਿੱਚ ਛੇ ਵੱਡੇ ਪਰਮਾਣੂ ਰਿਐਕਟਰ ਲਗਾਉਣ ਦੀ ਗੱਲਬਾਤ ਚੱਲ ਰਹੀ ਹੈ। ਰਿਪੋਰਟਾਂ ਅਨੁਸਾਰ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਪਰਮਾਣੂ ਪਲਾਂਟ ਹੋਵੇਗਾ, ਜਿਸ ਦੀ ਬਿਜਲੀ ਉਤਪਾਦਨ ਕਰਨ ਦੀ ਸਮਰੱਥਾ ਦਸ ਹਜ਼ਾਰ ਤਿੰਨ ਸੌ ਅੱਸੀ ਮੈਗਾਵਾਟ ਹੋਵੇਗੀ। ਇਸ ਲਈ ਫਰਾਂਸ ਦਾ ਵੀ ਭਾਰਤ ਤੇ ਨਵਾਂ ਕਾਨੂੰਨ ਲਿਆਉਣ ਲਈ ਦਬਾਅ ਸੀ। ਸਰਕਾਰ ਇਸ ਸਮਝੌਤੇ ਦੀ ਵਾਜਬੀਅਤ ਬਿਜਲੀ ਦੀ ਕਮੀ ਦੱਸ ਰਹੀ ਕਿ ਜੋ ਇਸ ਸਮਝੌਤੇ ਨਾਲ ਪੂਰੀ ਕੀਤੀ ਜਾਵੇਗੀ, ਜਦੋਂ ਕਿ ਅੱਜ ਵੀ ਸੱਚਾਈ ਇਹ ਹੈ ਕਿ ਸੱਤਰ ਫੀਸਦੀ ਬਿਜਲੀ ਕੋਲੇ ਤੋਂ, ਸਤਾਈ ਫੀਸਦੀ ਪਾਣੀ, ਸੂਰਜੀ ਤੇ ਪੌਣ ਊਰਜਾ ਤੋਂ ਪੈਦਾ ਹੁੰਦੀ ਹੈ। ਪਰਮਾਣੂ ਬਿਜਲੀ ਪਲਾਂਟਾਂ ਤੋਂ ਸਿਰਫ ਤਿੰਨ ਫੀਸਦੀ ਪੈਦਾ ਹੁੰਦੀ ਹੈ। ਸਰਕਾਰ ਦੂਸਰੀ ਦਲੀਲ ਕੋਲਾ ਮਹਿੰਗਾ ਹੋਣ ਤੇ ਕੋਲੇ ਦੇ ਭੰਡਾਰ ਘਟਣ ਦੀ ਦਿੰਦੀ ਹੈ ਕਿ ਭਵਿੱਖ ਵਿੱਚ ਪਰਮਾਣੂ ਪਲਾਂਟ ਲਾਉਣੇ ਸਮੇਂ ਦੀ ਜ਼ਰੂਰਤ ਹੈ। ਜਦੋਂ ਦੋ ਹਜ਼ਾਰ ਦਸ ਵਿੱਚ ਪਰਮਾਣੂ ਪਲਾਂਟ ਲੱਗੇ ਸਨ ਤਾਂ ਦੋ ਹਜ਼ਾਰ ਬੱਤੀ ਅਤੇ ਤਰੇਹਠ ਗੀਗਾਵਾਟ ਤੱਕ ਪਹੁੰਚਣ ਦਾ ਟੀਚਾ ਸੀ, ਪਰ ਹੁਣ ਤੱਕ ਚੌਦਾਂ ਗੀਗਾਵਾਟ ਬਿਜਲੀ ਹੀ ਪੈਦਾ ਕਰ ਸਕੇ ਹਾਂ।
ਹੁਣ ਫਿਰ ਦੋ ਹਜ਼ਾਰ ਇਕੱਤੀ ਤੋਂ ਬੱਤੀ ਤੱਕ ਬਾਈ ਗੀਗਾਵਾਟ ਤੇ ਦੋ ਹਜ਼ਾਰ ਸੰਤਾਲੀ ਤੱਕ ਸੌ ਗੀਗਾਵਾਟ ਤੱਕ ਦੇ ਟੀਚੇ ਤੱਕ ਪਹੁੰਚਣ ਦਾ ਨਿਸ਼ਾਨਾ ਹੈ। ਇਹ ਸਿਰਫ਼ ਖ਼ਿਆਲੀ ਪੁਲਾਅ ਹੈ। ਅਸਲ ਵਿੱਚ ਸ਼ਾਂਤੀ ਕਾਨੂੰਨ ਬਿਜਲੀ ਊਰਜਾ ਪੈਦਾ ਕਰਨ ਦੀ ਥਾਂ ਵਿਦੇਸ਼ੀ ਤੇ ਦੇਸੀ ਕਾਰਪੋਰੇਟਾਂ ਦੇ ਵੱਧ ਦਬਾਅ ਕਾਰਨ ਬਣਿਆ ਹੈ। ਇਸ ਸਮਝੌਤੇ ਨੇ ਭਾਜਪਾ ਆਰ ਐਸ ਐਸ ਦਾ ਰਾਸ਼ਟਰਵਾਦੀ ਚਿਹਰਾ ਬੇਨਕਾਬ ਕਰ ਦਿੱਤਾ ਹੈ। ਸ਼ਾਂਤੀ ਐਕਟ ਦੋ ਹਜ਼ਾਰ ਪੱਚੀ ਅਸਲ ਵਿੱਚ ਵਿਕਾਸ ਦਾ ਨਹੀਂ, ਸਗੋਂ ਖ਼ਤਰੇ ਦਾ ਸਮਾਜੀਕਰਨ ਅਤੇ ਮੁਨਾਫ਼ੇ ਦੇ ਨਿੱਜੀਕਰਨ ਦਾ ਕਾਨੂੰਨ ਹੈ। ਇਸ ਕਾਨੂੰਨ ਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ ਹੈ ਅਤੇ ਦੇਸ਼ ਦੀ ਊਰਜਾ ਨੀਤੀ ਲੋਕਤੰਤਰਿਕ ਚਰਚਾ, ਵਾਤਾਵਰਣ ਸੰਤੁਲਨ ਅਤੇ ਲੋਕ ਹਿੱਤ ਦੇ ਆਧਾਰ ਤੇ ਤੈਅ ਕੀਤੀ ਜਾਣੀ ਚਾਹੀਦੀ ਹੈ।